ਚੱਲ, ਧਨੀਆ ਵੀ ਕੱਟਿਆ ਗਿਆ। ਅੱਜ ਤੇ ਮੇਰੀ ਮੰਮੀ ਨੇ ਆਣਾ। ਹਾਏ ਰੱਬਾ, ਕਿੰਨੀ ਖੁਸ਼ੀ ਹੁੰਦੀ ਆ ਮੇਰੀ ਮਾਂ ਨੇ ਆਣਾ। ਮੈਂ ਸ਼ਾਹੀ ਪਨੀਰ ਬਣਾ ਲੈਂਦੀ ਆ, ਚਾਹ ਵੀ ਧਾਰ ਹੀ ਲੈਂਦੀ ਆ, ਇਹ ਨਾ ਹੋਵੇ ਕਿ ਆ ਜਾਣ। ਮੇਰੀ ਮੰਮੀ ਨੂੰ ਸ਼ਾਹੀ ਪਨੀਰ ਬੜਾ ਪਸੰਦ ਹੈਗਾ। ਜਦ ਮੈਂ ਕੁਆਰੀ ਵੀ ਹੁੰਦੀ ਸੀ ਨਾ, ਉਦੋਂ ਵੀ ਮੇਰੀ ਮੰਮੀ ਸ਼ਾਹੀ ਪਨੀਰ ਬੜੇ ਹੀ ਚਾਵਾਂ ਦੇ ਨਾਲ ਖਾਂਦੀ ਹੁੰਦੀ ਸੀ। ਤੇ ਬਾਕੀਆਂ ਦਾ ਤੇ ਮੈਨੂੰ ਪਤਾ ਨਹੀਂ, ਪਰ ਮੇਰੀ ਮਾਂ ਨੂੰ ਤੇ ਬੜਾ ਪਸੰਦ ਆ। ਅੱਜ ਮੈਂ ਸਾਰਾ ਕੁਛ ਨਾ ਉਹਨਾਂ ਦੀਆਂ ਪਸੰਦੀਦਾ ਚੀਜ਼ਾਂ ਬਣਾਉਣੀਆਂ, ਸ਼ਾਹੀ ਪਨੀਰ, ਕੜਾਹ ਤੇ ਆਹ ਜਿਹੜੀਆਂ ਹੋਰ ਵੀ ਇੱਕ ਦੋ ਚੀਜ਼ਾਂ ਮੰਮੀ ਨੂੰ ਪੁੱਛ ਲਵਾਂਗੀ ਮੰਮੀ ਨੇ ਖਾਣਾ ਕੀ ਹੈ, ਕਿਉਂਕਿ ਮੰਮੀ ਬਾਹਰ ਦਾ ਤੇ ਖਾਂਦੇ ਨਹੀਂ, ਬਾਹਰ ਦਾ ਖਾ ਕੇ ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਇਸ ਕਰਕੇ ਉਹਨਾਂ ਦੀ ਪਸੰਦੀਦਾ ਚੀਜ਼ ਬਣਾਉਣੀ ਹੈ।
ਕਿਰਨ ਪੁੱਤਰ, ਇਹ ਕੀ ਬਣਾਉਂਦੀ ਪਈ ਆ?
ਮੈਂ ਉਹ ਮੰਮੀ ਆਂਦੇ ਆ, ਸ਼ਾਹੀ ਪਨੀਰ ਬਣਾਉਣ ਲੱਗੀ ਆ ਤੇ ਆ ਮਟਰ ਰੱਖੇ ਆ, ਇਹਦੇ ਨਾਲ ਪੁਲਾਓ ਬਣਾ ਲਾਂਗੀ ਮੈਂ।
ਹੂੰ। ਅੱਛਾ। ਚੱਲ ਬੇਟਾ, ਉਹ ਕਰੀ, ਜਿਹੜੇ ਮਟਰ ਹੈ ਨਾ, ਤੈਨੂੰ ਪਤਾ ਮੈਂ ਸ਼ਾਹੀ ਪਨੀਰ ਖਾਂਦੀ ਨਹੀਂ ਆ, ਤੇ ਜਿਹੜੇ ਮਟਰ ਹੈ ਨਾ, ਉਹ ਥੋੜੇ ਜਿਹੇ ਨਾ ਰੱਖ ਲਵੀਂ, ਥੋੜੇ ਨਾ ਮਸਾਲੇ ਵਾਲੇ ਮਟਰ ਬਣਾ ਲੈ, ਵਿੱਚ ਇੱਕ ਅੱਧਾ ਆਲੂ ਪਾ ਲਵੀਂ ਤੇ ਮੈਂ ਇਹਦੇ ਨਾਲ ਹੀ ਰੋਟੀ ਖਾ ਲਵਾਂਗੀ।
ਉਹ ਮੰਮੀ, ਆ ਕੀ ਕਰਨ ਦੇ ਜੇ ਤੁਸੀਂ? ਤੁਹਾਡਾ ਦਿਮਾਗ ਖਰਾਬ ਹੋ ਗਿਆ? ਚਾਰ ਚਾਰ ਸਬਜ਼ੀਆਂ ਮੈਂ ਬਣਾਵਾਂ, ਇੱਕ ਪਾਸੇ ਸ਼ਾਹੀ ਪਨੀਰ ਬਣਾਵਾਂ, ਇੱਕ ਪਾਸੇ ਤੁਹਾਡਾ ਮਟਰ ਬਣਾਵਾਂ, ਇੱਕ ਪਾਸੇ ਪੁਲਾਓ ਬਣਾਵਾਂ। ਮੈਂ ਇਨਸਾਨ ਹੈਗੀ ਆ, ਰੋਬੋਟ ਥੋੜੀ ਆ। ਚਾਰ ਚਾਰ ਮੇਰੇ ਹੱਥ ਥੋੜੀ ਹੈਗੇ ਆ ਕਿ ਮੈਂ ਚਾਰ ਚਾਰ ਸਬਜ਼ੀਆਂ ਇੱਕੋ ਟਾਈਮ ਬਣਾ ਦੇਵਾਂਗੀ।
ਦੇਖ ਪੁੱਤਰ, ਮਸਾਲਾ ਤੇ ਤੂੰ ਭੁੰਦੀਆਂ ਹੀ ਪਈਆਂ, ਅਰ 'ਚ ਥੋੜਾ ਜਿਹਾ ਮਸਾਲਾ ਕੱਢ ਲੈ ਤੇ ਆਲੂ ਮਟਰ ਬਣ ਜਾਣੇ ਆ, ਨਾਲੇ ਨਾ ਵੈਰਾਈਟੀ ਹੋ ਜਾਏਗੀ।
ਮੰਮੀ, ਉਹ ਨਾ ਆਲੂ ਮਟਰ ਨਹੀਂ ਖਾਂਦੇ, ਉਹਨਾਂ ਨੂੰ ਪਨੀਰ ਪਸੰਦ ਹੈਗਾ ਵਾ, ਇਸ ਕਰਕੇ ਮੈਂ ਪਨੀਰ ਬਣਾਉਣ ਲੱਗੀ ਹਾਂ।
ਬੇਟਾ, ਚੱਲ ਜੇ ਤੂੰ ਨਹੀਂ ਨਾ ਆਲੂ ਮਟਰ ਬਣਾਉਣੇ ਤੇ ਥੋੜੀ ਜਿਹੀ ਨਾ ਮੇਰੇ ਵਾਸਤੇ ਦਾਲ ਬਣਾ ਲਵੀਂ, ਦਾਲ ਖਾ ਲੈਣੀ ਆ।
ਹਾਏ ਹਾਏ, ਦਾਲ ਨਾ ਮਰੀਜ਼ਾਂ ਵਾਲੀਆਂ ਚੀਜ਼ਾਂ ਹੁਣ ਤੁਸੀਂ ਖਾਣੀਆਂ ਵਾ, ਮੇਰੀ ਮਾਂ ਦੇ ਸਾਹਮਣੇ ਬੇਇੱਜ਼ਤੀ ਕਰਾਓਗੇ। ਹਾਂ ਹਾਂ ਬਈ ਵੇਖ, ਤੇਰੀ ਧੀ ਨੇ ਤੇਰੇ ਵਾਸਤੇ ਬਣਾਤਾ ਸ਼ਾਹੀ ਪਨੀਰ ਤੇ ਮੇਰੇ ਵਾਸਤੇ ਵੇਖ ਆ ਬਣਾਤਾ ਹੀ ਦਾਲ। ਤੇ ਮੰਮੀ ਕੋਈ ਗੱਲ ਨਹੀਂ, ਤੁਸੀਂ ਤਰੀ ਦੇ ਨਾਲ ਲਾ ਲਾ ਕੇ ਖਾ ਲਿਓ, ਦਾਲ ਦੂਲ ਤੇ ਵੇਖੋ ਹੁਣ ਬਣਨੀ ਨਹੀਂ ਆ। ਮੇਰੀ ਮਾਂ ਨੇ ਆਣਾ ਵਾ, ਦਾਲਾਂ ਥੋੜਾ ਖਾਣ ਆਣਾ ਵਾ।
ਤੂੰ ਇਸ ਤਰ੍ਹਾਂ ਕਰ ਪੁੱਤਰ, ਮੈਨੂੰ ਪਤਾ ਤੇਰੀ ਮਾਂ ਨੇ ਆਣਾ ਵਾ, ਤੇ ਤੂੰ ਕੁਛ ਵੀ ਨਾ ਕਰ, ਮੈਂ ਆਪੇ ਬੇਟਾ ਸਭ ਕੁਛ ਬਣਾ ਦਿੰਨੀ ਆ। ਤੂੰ ਬਸ ਅੰਦਰ ਜਾ ਕੇ ਨਾ ਆਰਾਮ ਕਰ ਤੇ ਦੋ ਤਿੰਨ ਸਬਜ਼ੀਆਂ ਮੈਨੂੰ ਹੋਰ ਦੱਸ ਦੇ, ਮੈਂ ਉਹ ਵੀ ਨਾਲ ਹੀ ਬਣਾ ਲੈਣੀ ਆ ਤੇ ਪੈਕ ਵੀ ਕਰਕੇ ਦੇ ਦਾਂਗੇ। ਬਹੁਤੀ ਗੱਲ ਆ ਨਾ ਉਹਨਾਂ ਨੂੰ, ਕੱਲਮ ਕੱਲੇ ਤੇ ਰਹਿੰਦੇ ਆ ਉਹ, ਤੇ ਰਾਤੀ ਮੈਂ ਪੈਕ ਵੀ ਕਰਕੇ ਦੇ ਦਾਂਗੀ ਉਹਨਾਂ ਨੂੰ।
ਮੰਮੀ, ਪੈਕ ਕਰਨ ਦੀ ਲੋੜ ਨਹੀਂ ਆ। ਆ ਮੇਰੀ ਮਾਂ ਕੋ ਕਿਸੇ ਚੀਜ਼ ਦੀ ਕਮੀ ਆ? ਇੱਕ ਇੱਕ ਚੀਜ਼ ਉਹਦੇ ਕੋਲ ਹੈਗੀ ਆ ਤੇ ਇੱਕ ਇੱਕ ਤੋਂ ਵੱਧ ਕੇ ਚੀਜ਼ ਉਹਨੇ ਮੈਨੂੰ ਦਿੱਤੀ ਆ।
ਤੇ ਬੇਟਾ, ਜੇ ਉੱਥੇ ਨਹੀਂ ਕਮੀ ਤੇ ਇੱਥੇ ਕਿਸੇ ਚੀਜ਼ ਦੀ ਕਮੀ ਹੈ? ਤੂੰ ਇੱਕ ਚੀਜ਼ ਕਰਨੀ ਹੈ, ਤੈਨੂੰ ਮੈਂ 10-10 ਲਿਆ ਕੇ ਦਿੰਨੀ ਹੈ। ਤੇਰੀ ਸੋਚ ਕਿਹੋ ਜਿਹੀ ਹੋਣ ਡਈ ਹੈ? ਥੋੜੇ ਪੁੱਤਰ ਮੇਰੇ ਵੀ ਗੁਣ ਗਾ ਲਿਆ ਕਰ।
ਤੁਹਾਡੇ ਕੀ ਗੁਣ ਗਾਵਾਂ, 24 ਘੰਟੇ ਤੇ ਮੈਂ ਤੁਹਾਡੇ ਕੋਲ ਹੀ ਰਹਿੰਦੀ ਆ। ਮੇਰੀ ਮਾਂ ਨੇ ਤੇ ਕਦੀ ਕਦੀ ਆਣਾ ਹੁੰਦਾ। ਹੁਣ ਤੁਹਾਨੂੰ ਇਸ ਗੱਲ ਦਾ ਵੀ ਸਾੜਾ ਵਾ ਕਿ ਇਹ ਆਪਣੀ ਮਾਂ ਦਾ ਕਿਉਂ ਕਰਦੀ ਆ। ਦੱਸੋ, ਗਾਲਾਂ ਕੱਢਾਂ ਆਪਣੀ ਮਾਂ ਨੂੰ ਕਿ ਉਹਨੂੰ ਨਾ ਬੁਲਾਵਾਂ, ਨਾ ਆਇਆ ਕਰ ਸਾਡੇ ਘਰ, ਕਿਉਂਕਿ ਮੇਰੀ ਸੱਸ ਔਖੀ ਹੋ ਜਾਂਦੀ ਤੇਰੇ ਆਉਣ ਤੇ।
ਦੇਖ ਪੁੱਤਰ, ਨਾ ਮੈਂ ਤੇਰੇ ਤੋਂ ਔਖੀ ਆ ਤੇ ਨਾ ਮੈਂ ਤੇਰੀ ਮਾਂ ਤੋਂ ਔਖੀ ਆ, ਸਿਰਫ ਤੂੰ ਮੇਰੇ ਤੋਂ ਔਖੀ ਆ।
ਮਾਫ ਕਰੋ ਮੰਮੀ ਮੈਨੂੰ, ਜਾਓ ਬਣਾ ਦੇਵਾਂਗੀ ਜੋ ਤੁਸੀਂ ਕਹੋਗੇ ਨਾ, ਜਿਸ ਤਰ੍ਹਾਂ ਕਹੋਗੇ ਬਣਾ ਦੇਵਾਂਗੀ। ਮੈਨੂੰ ਹੁਣ ਥੋੜੀ ਦੇਰ ਬਖਸ਼ ਦਿਓ। ਮੇਰਾ ਚੰਗਾ ਭਲਾ ਮੂਡ ਸੀਗਾ ਮੇਰੀ ਮੰਮੀ ਦੇ ਆਉਣ ਤੇ, ਤੁਸੀਂ ਉਹ ਵੀ ਸਤਿਆਨਾਸ਼ ਕਰਕੇ ਰੱਖ ਦਿੱਤਾ ਵਾ।
ਚੱਲ ਕੋਈ ਗੱਲ ਨੀ ਪੁੱਤਰ, ਤੂੰ ਮੇਰੇ ਵਾਸਤੇ ਨਾ ਕੁਛ ਵੀ ਨਾ ਬਣਾਈ, ਤੂੰ ਜੋ ਬਣਾਏਂਗੀ ਨਾ ਪੁੱਤਰ, ਮੈਂ ਉਹੀ ਖਾ ਲਵਾਂਗੀ।
ਚਲੋ ਠੀਕ ਆ, ਜਿਤਨਾ ਤੁਹਾਡੀ ਮਰਜ਼ੀ, ਮੇਰੇ ਕੋਲ ਤਰਲੇ ਨਹੀਂ ਮਾਰੇ ਜਾਂਦੇ। ਠੰਡ ਵੇਖ ਕਰਦੀ ਆਖੇ ਜੇ ਇਹਦਾ ਜੀ ਕਰੂਗਾ ਬਣਾ ਦਾਂਗੀ। ਅੱਗੇ ਤੇ ਇਤਨਾ ਹੀ ਕਰਦੀ ਆਈ ਹੈ ਨਾ ਕਿ ਜੋ ਇਹਦਾ ਜੀ ਕੀਤਾ ਵਾ ਉਹ ਇਹਨੇ ਖਾ ਲਿਆ ਵਾ। ਮੈਨੂੰ ਵੀ ਪਤਾ ਵਾ ਜਦੋਂ ਮੇਰੀ ਮੰਮੀ ਆ ਗਈ ਨਾ, ਕਿਵੇਂ ਇਹਨੇ ਚਾਰ ਚਾਰ ਗੱਲਾਂ ਲਾ ਕੇ ਸੁਣਾਣੀਆਂ ਵਾ। ਭੈਣ ਜੀ, ਤੁਹਾਡੀ ਕੁੜੀ ਤੇ ਮੈਂ ਕਿਹਾ ਸੀਗਾ ਪਰ ਇਹਨੇ ਬਣਾਇਆ ਨਹੀਂ ਆ, ਸਭ ਪਤਾ ਮੈਨੂੰ ਤੇਰਾ।
ਇਹਨੂੰ ਸਹੀ ਗੱਲ ਵੀ ਕਰਨੀ ਹੈ ਨਾ, ਪੁੱਠੀ ਲੈ ਜਾਂਦੀ ਹੈ। ਕੀ ਕਰਾਂ? ਉਹੀ ਮੇਰੀ ਜੇ ਧੀ ਹੁੰਦੀ ਤਾਂ ਉਹਨੂੰ ਕੁਛ ਦੁੱਖ ਸੁੱਖ ਸੁਣਾਉਂਦੀ। ਕੱਲਮ ਕੱਲੀ ਹੈਗੀ ਹੈ ਨਾ, ਲਾਡਲੀ ਹੈ। ਕੀ ਕਰਾਂ, ਸਮਝ ਨਹੀਂ ਲੱਗਦੀ ਪਈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਕੀ ਹੋਇਆ? ਬੜੀ ਚੁੱਪਚਾਪ ਬੈਠੀ ਆ।
ਨਹੀਂ ਕੁਛ ਵੈਸੇ ਮਨ ਨਾ ਉਦਾਸ ਜਿਹਾ ਹੋਇਆ ਵਾ।
ਚਿਹਰਾ ਜਿਹਾ ਬੜਾ ਉਤਰਿਆ ਤੇਰਾ ਤੇ ਕੀ ਹੋਇਆ ਈ?
2 ਦਿਨ ਹੋ ਚੱਲੇ ਭੈਣ ਜੀ, ਮੈਨੂੰ ਨਾ ਬੁਖਾਰ ਹੋਇਆ ਹੋਇਆ ਵਾ ਤੇ ਹੁਣ ਤੇ ਠੀਕ ਹੈ ਥੋੜਾ ਜਿਹਾ। ਵਹੁਟੀ ਕੋਲ ਗਈ ਸੀ ਰਸੋਈ ਦੇ ਵਿੱਚ ਤੇ ਮੈਂ ਕਿਹਾ ਵੇਖਾਂ ਕੀ ਬਣਾਉਂਦੀ ਪਈ ਹੈ, ਤੇ ਸਬਜ਼ੀ ਲੱਗ ਕਹਿੰਦੀ ਮੈਂ ਸ਼ਾਹੀ ਪਨੀਰ ਬਣਾਉਣੀ ਪਈ ਆ, ਮੇਰੀ ਮੰਮੀ ਨੇ ਆਉਣਾ ਵਾ। ਮੈਂ ਕਿਹਾ ਪੁੱਤ ਜੀ, ਤੇਰੀ ਮੰਮੀ ਨੇ ਆਉਣਾ ਵਾ, ਮੈਂ ਸ਼ਾਹੀ ਪਨੀਰ ਨਹੀਂ ਖਾਣਾ। ਤੇ ਮਟਰ ਲਿਆਂਦੇ ਹੋਏ ਸੀ ਨਾਲ, ਕਹਿੰਦੀ ਮੈਂ ਮਟਰਾਂ ਵਾਲੇ ਨਾ ਚਾਵਲ ਬਣਾ ਲੱਗੀ। ਮੈਂ ਕਿਹਾ ਮੇਰਾ ਮੂੰਹ ਨਾ ਬੱਕ ਬੱਕਾ ਜਿਹਾ ਹੋਇਆ, ਤੂੰ ਵਿੱਚ ਇੱਕ ਅੱਧਾ ਆਲੂ ਪਾ ਤੇ ਥੋੜ੍ਹੇ ਜਿਹੇ ਆਲੂ ਮਟਰ ਬਣਾ ਲੈ, ਨਾਲ ਮੂੰਹ ਦਾ ਟੇਸਟ ਹੋ ਜਾਂਦਾ।
ਕਿਸੇ ਵੇਲੇ ਜੀ ਕਰਦਾ ਜੇ ਚੀਜ਼ ਖਾਣ ਨੂੰ ਵੀ ਇਹੀ ਖਾਣੀ ਹੈ ਤੇ ਉਹੀ ਖਾਵਾਂਗੇ ਤੇ ਸਹੀ ਹੋ ਜਾਈਦਾ।
ਹੂੰ। ਤੇ ਕਹਿੰਦੀ ਮੈਂ ਇੰਨੇ ਇੰਨੇ ਚਾਰ ਚਾਰ ਚੀਜ਼ਾਂ ਕਿਸ ਤਰ੍ਹਾਂ ਬਣਾਵਾਂ? ਤੇ ਐਡਾ ਬੋਲਦੀ ਜੇ, ਇੰਨਾ ਬੋਲਦੀ ਜੇ, ਕੋਈ ਆਦੀ ਬਸ ਮਾਂ ਆਣਾ ਵੈ, ਮਾਂ ਦਾ ਇੰਨਾ ਸ਼ੌਂਕ ਚੜਿਆ ਹੋਇਆ ਜੇ, ਕਿਤੇ ਸਲਾਦ, ਕਿਤੇ ਖੀਰੇ, ਕਿਤੇ ਕੁਛ। ਰਸੋਈ 'ਚ 2 ਘੰਟੇ ਹੋ ਚਲੇ ਜੇ ਵੜੀ ਨੂੰ।
ਨਾ ਮਾਵਾਂ ਦਾ ਕਰਦੀਆਂ ਵਾ ਵੀ ਅਸੀਂ ਮਾਵਾਂ ਦੇ ਵਾਸਤੇ ਕਰਨਾ, ਉਹਨਾਂ ਦਾ ਚਾਅ ਕਰਦੀਆਂ ਵਾ, ਤੇ ਸੱਸ ਮਾਂ ਬਿਮਾਰ ਹੈ ਤੇ ਉਹਦੇ ਵਾਸਤੇ ਆਲੂ ਮਟਰ ਨਹੀਂ ਬਣਦੇ, ਉਹ ਮਟਰਾਂ ਵਾਲੇ ਚੌਲ ਹੀ ਬਣਨੇ ਆ।
ਨਾ। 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 ਬੰਨੇ।
ਤੇ ਇਹੀ ਤਾਂ ਗੱਲ ਗਲਤ ਹੈ ਨਾ ਫਿਰ।
ਤੇ ਕਹਿੰਦੀ ਜੋ ਬਣੇਗਾ ਤੁਸੀਂ ਉਹੀ ਖਾ ਲੈ। ਮੈਂ ਕਿਹਾ ਪੁੱਤ, ਜੇ ਨਹੀਂ ਬਣਦੇ ਤੇ ਬਹੁਤੀ ਗੱਲ ਆ, ਤੂੰ ਥੋੜੀ ਜਿਹੀ ਮੂੰਗੀ ਧੋਤੀ ਦਾਲ ਹੀ ਬਣਾ ਦੇ ਮੇਰੇ ਵਾਸਤੇ।
ਉਹੀ ਬਣਾ ਦਿਆ ਉਹ ਸਭ ਤੋਂ ਵਧੀਆ।
ਕਹਿੰਦੀ ਨਾ, ਮੇਰੀ ਮੰਮੀ ਨੇ ਕਦੀ ਕਦਾਈ ਆਣਾ ਹੁੰਦਾ ਵੈ ਭੈਣ ਬੋਲਦੀ ਹੀ ਬੜਾ ਵਾ। ਹਜੇ ਤੇ ਭੈਣ ਜੀ ਇਹਨੂੰ ਮੈਂ ਨੂੰਹ ਸਮਝਿਆ ਨਹੀਂ ਹੋਇਆ। ਸਾਰਾ ਵੇਲੇ ਮੈਂ ਬਿਮਾਰ ਵੀ ਆ ਨਾ, ਸਾਰਾ ਕੰਮ ਮੈਂ ਇਹਦੇ ਨਾਲ ਬਰਾਬਰ ਦਾ ਕਰਾਂਦੀ ਜੇ। ਇੱਕ ਦੋ ਆਲੂ ਮਟਰ ਕਹਿ ਦਿੱਤਾ ਜੇ ਇਹਨੂੰ ਬਣਾਉਣ ਵਾਸਤੇ, ਤੇ ਉਹ ਵੀ ਇਹਨੂੰ ਕੁਛ ਹੋ ਗਿਆ ਜੇ।
ਤੁਸੀਂ ਤੇ ਨੂੰਹ ਨਹੀਂ ਸਮਝਿਆ ਉਹਨੂੰ, ਉਹਨੇ ਤਾਂ ਤੁਹਾਨੂੰ ਸੱਸ ਹੀ ਸਮਝਿਆ। ਉਹਦਾ ਹੀ ਕਦਰ ਕੀਤਾ ਨਾ, ਸੱਸ ਦਾ ਤੇ ਨਾ ਨਾ ਕੀਤਾ ਵੀ ਸੱਸ ਮੇਰੀ ਮੰਗ ਠੀਕ ਨਹੀਂ ਹੈ, ਮੈਂ ਉਹ ਬਣਾਵਾਂ। ਮਾਂ ਦੀ ਕਿਹੜੀ ਗੱਲ ਹੈ, ਫੇਰ ਆ ਜਾਊਗੀ, ਫੇਰ ਬਣਾ ਲਾਂਗੇ।
ਉਹ ਨਹੀਂ ਹੈਗੀ। ਮੈਂ ਉਹੀ ਸੋਚਦੀ, ਮੈਂ ਕਿਹਾ ਉਹੀ ਮੇਰੀ ਜੇ ਧੀ ਹੁੰਦੀ ਤੇ ਉਹਨੇ ਕਹਿਣਾ ਮੇਰੀ ਮਾਂ ਬਿਮਾਰ ਹੈ, ਤੇ ਉਹਨੂੰ ਮੈਂ ਇੱਕ ਚੀਜ਼ ਕਹਿਣਾ ਸੀ ਨਾ ਭੈਣ ਜੀ, ਤੇ ਉਹਨੇ 10-10 ਮੈਨੂੰ ਬਣਾ ਕੇ ਦੇਣੀਆਂ ਸੀ। ਤੇ ਨੂੰਹ ਨੂੰ ਮੈਂ ਕਦੇ ਕਿਸੇ ਗੱਲੋਂ ਨਹੀਂ ਰੱਖਿਆ। ਇੱਕ ਚੀਜ਼ ਕਹਿੰਦੀ ਆ ਨਾ, ਮੈਂ ਚਾਰ ਲਿਆ ਕੇ ਦਿੰਦੀ ਆ, ਤੁਹਾਨੂੰ ਪਤਾ ਹੀ ਆ ਮੇਰੀ ਆਦਤ ਦਾ।
ਧੀਆਂ ਜਿਹੜੀਆਂ ਹੁੰਦੀਆਂ ਨਾ, ਮਾਂ ਦੇ ਮੂੰਹ 'ਚ ਗੱਲ ਹੁੰਦੀ ਤੇ ਉਹ ਸਮਝ ਲੈਂਦੀਆਂ। ਉਹ ਭੱਜ ਭੱਜ ਕੇ ਬਣਾ ਕੇ ਖਵਾਉਂਦੀਆਂ ਨੇ ਵੀ ਮੰਮੀ ਤੂੰ ਠੀਕ ਹੋ, ਕੀ ਖਾਣਾ ਈ, ਆਹ ਖਾ ਲਾ, ਉਹ ਖਾ ਲਾ, 36 ਵਾਰਾਂ ਪੁੱਛਦੀਆਂ ਨੇ।
ਖਵਾਉਂਦੇ
ਇਹੀ ਤੇ ਫਰਕ ਆ ਨੂੰਹਾਂ ਤੇ ਧੀਆਂ ਦਾ।
ਭੈਣ ਜੀ, ਇੰਨੀ ਜਿੰਨੀ ਪੇਕਿਓਂ ਚੀਜ਼ ਲੈਣ ਦੀ ਜੇ, ਇਹ ਮੇਰੀ ਮੰਮੀ ਨੇ ਦਿੱਤੀ ਹੈ। ਕੁਛ ਚੀਜ਼ ਪੁੱਛੋ, ਇਹ ਮੇਰੀ ਮੰਮੀ ਨੇ ਦਿੱਤੀ ਹੈ। ਪਰਸੋਂ ਚੌਥ ਪਤਾ ਨਹੀਂ ਕੋਈ ਸੂਟ ਪਾਏ ਦਾ ਸੀ, ਉਹ ਮੈਨੂੰ ਖੁਦ ਪਤਾ ਵਾ ਕਿ ਮੇਰੇ ਮੁੰਡੇ ਨੇ ਲਿਆ ਕੇ ਦਿੱਤਾ ਉਹਨੂੰ ਸੂਟ। ਉਹਨੇ ਮੈਨੂੰ ਅਚਾਨਕ ਦਿਖਾ ਵੀ ਦਿੱਤਾ ਸੀ ਕਿ ਮੰਮੀ ਇਹ ਵੇਖੋ, ਮੈਂ ਇੱਕ ਸੂਟ ਤੁਹਾਡੇ ਲਈ ਲੈ ਕੇ ਆਇਆ ਵਾਂ ਤੇ ਇੱਕ ਕਿਰਨ ਵਾਸਤੇ ਲੈ ਕੇ ਆਇਆ। ਮੈਂ ਕਿਹਾ ਪੁੱਤਰ ਬਹੁਤ ਸੋਹਣਾ ਸੂਟ ਹੈ, ਤੇ ਅੱਜ ਉਹਨੇ ਪਾਏ ਦਾ ਸੀ, ਤੇ ਮੈਂ ਕਿਹਾ ਪੁੱਤਰ ਸੂਟ ਤੈਨੂੰ ਨਾ ਬਹੁਤ ਸੋਹਣਾ ਲੱਗਾ, ਇਹ ਤੇ ਮੇਰੀ ਮੰਮੀ ਨੇ ਦਿੱਤਾ।
ਮੰਮੀ ਨੇ ਦਿੱਤਾ। ਮੈਂ ਮੰਮੀ ਦੇ ਗੁਣ ਗਾਈ ਜਾਣੇ ਆ, ਭਾਵੇਂ ਚੀਜ਼ ਇੱਧਰ ਦੀ ਹੋਵੇ ਤੇ ਖਾਣਾ ਪੀਣਾ ਇੱਧਰ ਦਾ ਹੀ ਹੋਵੇ, ਤੇ ਗੁਣ ਮਾਂ ਦੇ ਹੀ ਗਾਉਣੇ ਆ ਤੇ ਸੱਸ ਦਾ ਗੁਣ ਨਹੀਂ ਗਾਉਣਾ।
ਹਾਂ, ਮਾਂ
ਤਾਂ ਹੀ ਤਾਂ ਫਰਕ ਪੈਂਦਾ ਭੈਣ ਜੀ, ਹੋਰ ਫਰਕ ਕਿਉਂ ਪੈਂਦਾ ਬਹੂ?
ਇਹੀਓ ਗੱਲਾਂ 'ਚ ਫਰਕ ਪੈਂਦਾ। ਤੇ ਮੈਂ ਕਿਹਾ ਪੁੱਤਰ ਮੈਂ ਵੀ ਤਾਂ ਤੈਨੂੰ ਸਭ ਕੁਛ ਲਿਆ ਕੇ ਦਿੰਦੀ ਆ, ਤੂੰ ਇੱਕ ਵਾਰੀ ਵੀ ਕਿਹਾ ਵਾ ਕਿ ਇਹ ਮੇਰੀ ਮੰਮੀ ਨੇ ਮੈਨੂੰ ਲਿਆ ਕੇ ਦਿੱਤਾ ਵਾ, ਮੇਰੀ ਸੱਸ ਨੇ ਲਿਆ ਕੇ। ਬਸ ਜਦੋਂ ਵੀ ਹੋਣਾ, ਇਹ ਮੇਰੀ ਮੰਮੀ ਨੇ ਇਹ ਚੀਜ਼ ਦਿੱਤੀ ਹੈ, ਮੇਰੀ ਮੰਮੀ ਨੇ ਮੈਨੂੰ ਇਹ ਦਿੱਤਾ ਵਾ, ਮੇਰੀ ਮੰਮੀ ਨੇ ਮੈਨੂੰ ਇਹ ਹਾਏ ਜ਼ਿਆਦਾ ਨਾ ਹੀ ਤੂੰ ਕਹਿ ਦੇ ਮੈਂ ਮੇਰੀ ਸੱਸ ਨੇ ਵੀ ਦਿੱਤਾ ਮੈਨੂੰ।
ਮੰਜੂ ਛੱਡ, ਵੇਖ ਮੈਂ ਆਪਣੀ ਨੂੰਹ ਨਾਲ ਕਿੰਨਾ ਕਰਦੀ ਹਾਂ, ਤੈਨੂੰ ਪਤਾ ਕਿੰਨਾ ਕਰਦੀ, ਜੋ ਕਹਿੰਦੀ ਮੈਂ ਉਹ ਲਿਆ ਕੇ ਦਿੰਦੀ ਹਾਂ, ਮਗਰ ਗੁਣ ਉਹਨੇ ਆਪਣੀ ਮਾਂ ਦੇ ਹੀ ਗਾਉਣੇ ਆ। ਇੰਨਾ ਕਰਦੇ ਨਾ ਕਰਦੇ ਉਹਨੇ ਕੋਈ ਅਸਰ ਹੀ ਨਹੀਂ ਕਰਨਾ ਵੀ ਮੈਂ ਆਪਣੀ ਸੱਸ ਨੂੰ ਵੀ ਪਿਆਰ ਕਰਨਾ। ਨਾ ਜੀ ਨਾ, ਮਾਂ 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 ਹੀ ਰੱਖੀ। ਆਹ ਚੀਜ਼ ਮੇਰੀ ਮਾਂ ਨੇ ਦਿੱਤੀ ਵੀ ਮਾਂ ਦੇ ਗੁਣ ਗਾਉਣੇ। ਮੁੱਕ ਗਈ ਗੱਲ ਇੱਥੇ ਕਿ ਮਾਂ ਦੇ ਗੁਣ ਗਾਉਣੇ, ਸੱਸ ਨੂੰ ਨਹੀਂ ਆਖਣਾ ਵੀ ਮੰਮੀ ਤੁਸੀਂ ਵੀ ਮੈਨੂੰ ਆਹ ਚੀਜ਼ ਦਿੱਤੀ ਸੀ, ਤੁਸੀਂ ਵੀ ਮੇਰਾ ਬੜਾ ਕੁਛ ਕਰਦੇ ਜੇ। ਨਾ ਜੀ ਨਾ। ਫੇਰ ਆਖਦੀਆਂ ਨੇ ਸੱਸਾਂ ਮਾੜੀਆਂ।
ਸੱਸਾਂ ਮਾੜੀ
ਸੱਸਾਂ ਕਿੱਥੋਂ ਮਾੜੀਆਂ? ਕਰਦੀਆਂ ਹੀ ਨਹੀਂ ਤੁਸੀਂ ਸੱਸਾਂ ਨਾਲ ਪਿਆਰ, ਮਾਵਾਂ ਬਣਾਉਂਦੀਆਂ ਹੀ ਨਹੀਂ ਜੇ।
ਹੁਣ ਨਾ। ਹੁਣ ਵੇਲੋ ਅਸੀਂ ਇੰਨੇ ਸਾਲ ਇਕੱਠੇ ਹੀ ਰਹੇ ਹਾਂ, ਤੇ ਮਜਾਲ ਅਸੀਂ ਆਪਣੇ ਕਦੀ Pekiyan ਦੇ ਗੁਣ ਗਾਏ ਹੋਣ ਕਿ ਸਾਡੀ ਮਾਂ ਨੇ ਇਹ ਦਿੱਤਾ, ਸਾਡੀ ਮਾਂ ਨੇ ਇਹ ਦਿੱਤਾ।
ਹਾਂ,
ਸਾਰਿਆਂ ਦੇ ਸਾਹਮਣੇ ਹੀ ਹੁੰਦਾ ਸੀ ਜੋ ਹੁੰਦਾ ਸੀ।
ਤੇ ਨਾਲੇ ਆਪਣੇ ਘਰ ਦੇ ਗੁਣ ਗਾਉਣੇ ਆ ਨਾ ਆਪਾਂ, ਹੁਣ ਜਿੱਥੇ ਰਹਿੰਦੇ ਉੱਥੇ ਦੇ ਗੁਣ ਗਾਉਣੇ ਆ।
ਬਸ ਨਾ
ਮਾਂ ਪਿਓ ਤੇ ਟਾਈਮ ਨਾਲ ਦਿਨ ਤਿਉਹਾਰ ਨਾਲ ਆਉਂਦਾ, ਦੇ ਲੈ ਕੇ ਚਲਿਆ ਜਾਂਦਾ।
ਚਲਾ ਜਾਂਦਾ।
ਗੁਣ ਤੇ ਆਪਾਂ ਨੂੰ ਸਹੁਰਿਆਂ ਦੇ ਗਾਉਣੇ ਚਾਹੀਦੇ ਆ।
ਪਰ ਨਹੀਂ ਭੈਣ ਜੀ, ਅੱਜ ਕੱਲ੍ਹ ਦੀਆਂ ਕੁੜੀਆਂ ਸਹੁਰਿਆਂ ਦੇ ਗੁਣ ਨਹੀਂ ਜੇ ਗਾਉਂਦੀਆਂ, ਸਿਰਫ Pekiyan ਦੇ ਗੁਣ ਗਾਉਂਦੀਆਂ। 6 ਮਹੀਨੇ ਸਾਲ ਬਾਅਦ ਉਹ ਇੰਨੀ ਜਿੰਨੀ ਕੋਈ ਚੀਜ਼ ਲੈ ਆਉਣਗੀਆਂ, ਮੇਰੇ Pekiyan ਨੇ ਇਹ ਦਿੱਤਾ, ਮੇਰੇ ਭਰਾਵਾਂ ਨੇ ਇਹ ਦਿੱਤਾ। ਤੇ ਜਿੱਥੇ ਸਾਰੀ ਉਮਰ ਰਹਿਣਾ ਵਾ, ਸਭ ਇੰਨਾ ਨਹੀਂ ਪਤਾ ਲੱਗਦਾ ਉਹਨਾਂ ਨੂੰ ਕਿ ਇਹ ਘਰ ਬਾਰ ਸਾਡਾ ਹੀ ਹੈ, ਅਸੀਂ ਸਾਂਭਣਾ ਹੈ।
ਸਾਡਾ ਹੀ। ਤੇ ਫੇਰ ਆਂਦੀਆਂ ਨੇ ਸੱਸਾਂ ਨਹੀਂ ਚੰਗੀਆਂ।
ਚਲੋ ਭੈਣ ਜੀ, ਛੱਡੋ ਪਰਾਂ, ਤੁਹਾਡੇ ਵਾਸਤੇ ਚਾਹ ਬਣਾਵਾਂ ਮੈਂ?
ਨਹੀਂ, ਮੈਂ ਚਾਹ ਪੀ ਕੇ ਆਈ।
ਕੜੀ ਪੱਤਾ ਕਿੱਥੋਂ ਮਿਲੇਗਾ, ਕਿਹਦੇ ਘਰੋਂ? ਮੰਜੂ ਘਰ ਪੁੱਛਦੀ ਆ, ਉਹਦੇ ਘਰ ਮਿਲੇਗਾ। ਉਹ ਹੀ ਕਹਿੰਦੀ ਸੀ ਮੈਂ ਹਰ ਸਬਜ਼ੀ 'ਚ ਕੜੀ ਪੱਤਾ ਪਾਉਂਦੀ ਹਾਂ। ਸਾਡੇ ਤਾਂ ਬੂਟੇ ਨੂੰ ਪਤਾ ਨਹੀਂ ਕੀ ਗੋਲੀ ਵੱਜ ਗਈ ਹੈ, ਸੁੱਕ ਹੀ ਆ। ਚੱਲ ਉਹਦੇ ਘਰੇ ਜਾਂਦੀ ਹਾਂ। ਮੰਜੂ, ਮੰਜੂ,
ਮੰਮੀ, ਤੁਸੀਂ ਬੜੀ ਦੇਰ ਬਾਅਦ ਆਂਦੇ ਜੇ।
ਨਾ ਇੱਥੇ ਨਾ ਰਹਿਣਾ ਸ਼ੁਰੂ ਕਰ ਦਿਆਂ।
ਤੇ ਰਹਿ ਲਓ।
ਅਜੇ ਮਹੀਨਾ ਹੋਇਆ ਮਿਲ ਕੇ ਗਏ ਆ, ਦੇਖੋ ਭੈਣ ਜੀ, ਤੇ ਮਹੀਨੇ ਵਿੱਚ ਹੀ ਇੰਨੀ ਉਦਾਸ ਹੋ ਗਈ ਹੈ।
ਮੰਮੀ, ਆ ਨਵੀਂ ਚੇਨ ਫੇਰ ਬਣਵਾ ਲਈ ਤੁਸੀਂ?
ਹੂੰ।
ਆ ਮਹੀਨੇ ਪਹਿਲਾਂ ਤੇ ਦੂਸਰੀ ਬਣਾਈ ਸੀਗੀ।
ਆਹੋ। ਨਹੀਂ, ਉਹ ਵੀ ਹੈਗੀ ਹੈ, ਇੱਕ ਹੋਰ ਬਣਵਾ ਲਈ।
ਅੱਛਾ, ਲੈ ਉਹ ਜਿਹੜੀ ਤੁਸੀਂ ਮੈਨੂੰ ਪਿਛਲੇ ਮਹੀਨੇ ਚੇਨ ਦੇ ਕੇ ਗਏ ਸੀ ਨਾ, ਉਹ ਲੈ ਜਿਓ ਤੇ ਚੇਂਜ ਕਰਵਾ ਲਿਆਇਓ।
ਤੇ ਤੂੰ ਆਹੀ ਰੱਖ ਲੈ ਖਾਂ।
ਆਹੋ, ਮੰਮੀ ਨੂੰ ਨਵੀਂ ਬਣਵਾ ਦਾਂਗੇ।
ਤੂੰ ਆਹੀ ਰੱਖ ਲੈ, ਤੈਨੂੰ ਪਸੰਦ ਆਈ ਹੈ ਤੇ ਤੂੰ ਆਹੀ ਰੱਖ ਲੈ। ਸਮਝ ਦੇ।
ਚੈਨ ਦੀ ਛੱਡੋ, ਤੁਹਾਨੂੰ ਪਤਾ ਅੱਜ ਮੈਂ ਗਿਆ ਸੀ ਮੰਮੀ ਨਾਲ, ਉਹ 17 Pro Max ਇੱਕ ਮੈਂ ਆਪਣੇ ਵਾਸਤੇ, ਇੱਕ ਤੁਹਾਡੇ ਵਾਸਤੇ ਬੁੱਕ ਕਰਾਇਆ ਜੇ।
ਹਾਏ, orange colour
Orange colour.
ਚੱਲ।
ਯਾਰ ਮੰਮੀ, ਸਹੀ ਗੱਲ ਆ, ਤੁਸੀਂ ਮੇਰਾ ਦੋਵੇਂ ਜਾਣੇ ਨਾ ਬੜਾ ਹੀ ਕਰਦੇ ਜੇ। ਮੇਰਾ ਭਰਾ ਵੱਧ ਤੋਂ ਵੱਧ ਤੇ ਤੁਸੀਂ ਵੀ, ਤੇ ਪਾਪਾ ਉਹ ਬਾਹਰੋਂ ਕੁਛ ਨਾ ਕੁਛ ਭੇਜਦੇ ਰਹਿੰਦੇ ਆ। ਸਹੀ ਗੱਲ ਆ, ਮੈਂ ਬਹੁਤ ਹੀ ਜ਼ਿਆਦਾ ਲੱਕੀ ਆ ਕਿ ਤੁਹਾਡੇ ਵਰਗੇ ਮੈਨੂੰ ਪੇਕੇ ਮਿਲੇ ਆ, ਕੁਛ ਨਾ ਕੁਛ ਮੈਨੂੰ ਦਿੰਦੇ ਹੀ ਰਹਿੰਦੇ ਜੇ। ਵੇਖ ਲਓ, ਜੋ ਕੁਛ ਵੀ ਮੈਂ ਪਾਇਆ ਵਾ ਤੁਸੀਂ ਦਿੱਤਾ ਆ ਨਾ। ਮੇਰੀ ਗੱਲ ਸੁਣ, ਨਾਲ ਨਾ ਉਹ ਏਅਰ ਡ੍ਰੌਪਸ ਵੀ।
ਹਾਏ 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 ਹਾਏ।
ਠੀਕ ਆ।
ਉਹ ਜਿਹੜੀ ਤੂੰ ਵਾਚ ਦੇ ਕੇ ਗਿਆ ਸੀ ਨਾ, ਉਹ ਪੁਰਾਣੀ ਹੋ ਗਈ ਆ ਉਹ ਵੀ।
ਹਾਂ, ਤੇ ਉਹਨੂੰ ਸੁੱਟ ਦੋ, ਨਵੀਂ ਆ ਲਾਂਚ ਹੋਣੀ ਆ, ਉਦੋਂ ਨਵੀਂ ਲੈ ਲਾਂਗੇ ਆਪਾਂ।
ਸੱਚੀ? ਹਾਏ ਰੱਬਾ।
ਉਹ ਸੁੱਟੀ ਨਾ, ਮੈਨੂੰ ਦੇ ਛੜੀ।
ਉਹ ਤੁਸੀਂ ਕੀ ਕਰਨੀ, ਇੱਕ ਤੁਹਾਨੂੰ ਵੀ ਲੈ ਦੂੰਗਾ, ਸੁੱਟੀ ਨਾ।
ਉਹ ਮੰਮੀ, ਕਿਸੇ ਨੂੰ ਦੇ ਦਿਓ।
ਦੱਸ।
ਤੁਸੀਂ ਕੀ ਕਰਨੀ ਪੁਰਾਣੀ ਪਾ ਕੇ? ਆਪਾਂ ਪੁਰਾਣੀਆਂ ਪਾਉਂਦੇ ਚੰਗੇ ਲੱਗਦੇ ਆ।
ਹਾਏ ਰੱਬਾ, ਕਮਾਈਆਂ ਇਹ ਮਿਹਨਤਾਂ ਨਾਲ ਪੈਸੇ ਕਮਾਏ ਹੋਏ ਨੇ।
ਉਹ ਮੰਮੀ ਬਥੇਰਾ ਪੈਸਾ ਵਾ, ਇਹ ਨਹੀਂ ਆ ਤੁਹਾਨੂੰ ਕਹਿ ਤਾ ਨਵੀਂ ਪਾਓਗੇ ਤੁਸੀਂ।
ਤੁਸੀਂ ਦੋਨੋਂ ਭੈਣ ਭਰਾ ਜਾੜੂ ਹੋ। ਹੋਰ ਠੀਕ ਹੋ ਤੁਸੀਂ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ?
ਮੰਜੂ,
ਸਭ।
ਮੰਜੂ ਆ ਜੀ ਆਏ।
ਆ ਜਾਓ, ਆ ਜਾਓ, ਆ ਜਾਓ।
ਅੱਛਾ, ਭੈਣ ਜੀ ਆਏ ਨੇ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਹੋ?
ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਧੀਆ, ਆਪਣੀ ਸੁਣਾਓ।
ਮੈਂ ਵਧੀਆ ਜੀ।
ਹੋਰ ਪੁੱਤਰ, ਤੂੰ ਵੀ ਆਇਆ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਬੇਟਾ ਤੇਰਾ? ਠੀਕ ਹੈ?
ਸਤਿ ਸ਼੍ਰੀ
ਚੱਲ
ਹਾਂਜੀ ਹਾਂਜੀ।
ਅਕਾਲ।
ਸ਼ੁਕਰ ਹੈ ਕਿਤੇ ਤੈਨੂੰ ਵੀ ਵੇਖਿਆ ਬੜੇ ਦਿਨਾਂ ਪਿੱਛੋਂ।
ਹੈਂ, ਚਲੋ ਫਿਰ ਭੁਗਤਾ ਲਓ ਫਿਰ ਤੁਸੀਂ, ਹੈਂ, ਮੈਂ ਬਾਅਦ ਚ ਆਈ ਦੀ।
ਉਹ ਨਹੀਂ ਨਹੀਂ ਭੈਣ ਜੀ, ਆਓ ਬੈਠੋ ਤੁਸੀਂ, ਤੁਹਾਡਾ ਆਪਣਾ ਘਰ ਹੈ।
ਨਹੀਂ, ਉਹ ਤਾਂ ਕੋਈ ਨਹੀਂ।
ਬੈਠੋ ਬੈਠੋ ਬੈਠੋ, ਆ ਜਾਓ ਆ ਜਾਓ, ਬੈਠੋ।
ਆ ਜਾਓ, ਫਿਰ ਕੀ ਹੋ ਗਿਆ?
ਚਾਹ ਪੀ ਕੇ ਜਾਣਾ ਤੁਸੀਂ ਵੀ।
ਨਹੀਂ, ਚਾਹ ਤੇ ਕੀ ਪੀਣੀ ਆ, ਮੈਂ ਕੰਮ ਹੀ ਆਈ ਸੀ, ਭੈਣ ਜੀ ਦੇ ਦਰਸ਼ਨ ਕਰ ਲਏ ਅੱਗੋਂ
ਕੋਈ
ਚਲੋ
ਓਹੋ,
ਆ ਪੁੱਤਰ ਦੇ ਦਰਸ਼ਨ ਕਰ ਲਿੱਤੇ।
ਵਧੀਆ।
ਬੜੇ ਦਿਨਾਂ ਪਿੱਛੋਂ ਆਇਆ ਤੂੰ, ਹੈਂ?
ਉਹ ਇਦਾਂ ਹੀ ਕੰਮ ਕਰ ਵੇ ਥੋੜਾ।
ਤੁਹਾਨੂੰ ਪਤਾ ਵਾ ਇਹਨੂੰ ਟਾਈਮ ਕਿੱਥੇ ਮਿਲਦਾ, ਕਦੀ ਬਾਹਰ ਚਲ ਜਾਂਦਾ ਪਾਪਾ ਕੋ, ਕਦੀ ਇੱਥੇ ਆ।
ਹਾਂ। ਅੱਛਾ।
ਹੁਣੇ ਨਵੀਂ ਗੱਡੀ ਲਈ ਆ ਇਹਨੇ, ਦੱਸ ਵੇ ਕਿਹੜੀ ਗੱਡੀ ਲਈ ਆ?
ਅੱਛਾ। ਹੂੰ।
ਉਹ ਸਸਤੀ ਜੀ ਗੱਡੀ ਲਿੱਤੀ ਆ, ਡਿਫੈਂਡਰ ਆ, ਮਾੜਾ ਮੋਟਾ ਆਉਣ ਜਾਣ ਨੂੰ ਲਿੱਤੀ ਬਸ।
ਲੈ, ਕਹਿੰਦਾ ਲਫੈਂਡਰ ਗੱਡੀ ਲਿੱਤੀ ਹੈ, ਲਫੈਂਡਰ।
ਉਹ ਲਫੈਂਡਰ ਨਹੀਂ, ਡਿਫੈਂਡਰ, ਡਿਫੈਂਡਰ।
ਹਾਂ, ਅੱਛਾ, ਡਿਫੈਂਡਰ।
ਪਤਾ ਤੁਹਾਨੂੰ ਕਿਹੜੀ ਹੁੰਦੀ ਆ?
ਉਹ ਇਹਨਾਂ ਨੂੰ ਕਿੱਥੋਂ ਪਤਾ ਹੋਣਾ ਵਾ, ਇਹਨਾਂ ਨੇ ਤੇ ਕਦੀ ਵੇਖੀ ਵੀ ਨਹੀਂ, ਇਹਨਾਂ ਨੂੰ ਡਿਫੈਂਡਰ ਦਾ ਕੀ ਪਤਾ। ਸਾਹਿਲ ਛੱਡ ਪਰਾਂ, ਕੋਈ ਗੱਲ ਨਹੀਂ, ਕੋਈ ਨਹੀਂ ਆਂਟੀ, ਜਦੋਂ ਕਿਤੇ ਤੁਸੀਂ ਘਰੇ ਆਏ ਨਾ ਸਾਡੇ, ਤੁਹਾਨੂੰ ਆਪਾਂ ਵਿਖਾ ਦੇਵਾਂਗੇ, ਅੰਦਰ ਵੀ ਬਹਾ ਦੇਵਾਂਗੇ ਕਿਵੇਂ ਦੀ ਹੁੰਦੀ ਆ।
ਹਾਂ, ਲਿਆ। ਅੱਛਾ ਅੱਛਾ, ਚੱਲ ਕੋਈ ਨੀ, ਜਦੋਂ ਲਿਆਏਗਾ ਵੇਖ ਲਾਂਗੀ।
ਹਾਂਜੀ ਹਾਂ ਹਾਂ, ਕੋਈ ਗੱਲ ਨਹੀਂ, ਵੇਖ ਲਿਓ।
ਆਹੋ। ਹੂੰ।
ਆ ਵੇਖੋ, ਹਾਂ ਮੰਮੀ ਨੇ ਸੂਟ ਪਾਇਆ ਕਿੰਨਾ ਜਚਣ ਦਿਆ ਵਾ। ਇਹ ਮੰਮੀ ਨੇ ਤੇ ਲੈ ਕੇ ਦਿੱਤਾ ਸੀਗਾ।
ਹਾਂ, ਬਹੁਤ ਸੋਹਣਾ ਲੱਗਦਾ।
ਆ ਪਿਛਲੇ ਮਹੀਨੇ ਆਏ ਸੀਗੇ, ਸੂਟ ਲੈ ਆ, ਇਸ ਮਹੀਨੇ ਆਏ ਆ ਫੇਰ ਕਿੰਨਾ ਹੀ ਸਮਾਨ ਲੈ ਆਏ ਆ। ਹਾਂਜੀ
ਹਾਂ, ਵਧੀਆ ਗੱਲ ਹੈ ਸਗੋਂ।
ਵਧੀਆ ਗੱਲ ਹੀ ਆ।
ਹਾਂ,
ਹੁਣ ਕਹਿੰਦੇ ਆ ਮੈਂ ਚੇਨ ਦੇਣੀ ਆ ਤੈਨੂੰ, ਮੈਂ ਤੇ ਵੈਸੇ ਹੀ ਕਿਹਾ ਸੋਹਣੀ ਆ। ਆਂਦੇ ਲੈ ਪੁੱਤ ਜੇ ਤੈਨੂੰ ਪਸੰਦ ਆ ਤੂੰ ਰੱਖ ਲਾ, ਪੇਕੇ ਹੋਣ ਤੇ ਇਸ ਤਰ੍ਹਾਂ ਦੇ ਹੋਣ।
ਇਸ ਤਰ੍ਹਾਂ ਦੇ।
ਚਲੋ ਆਂਟੀ, ਮੈਂ ਨਾ ਚਾਹ ਲੈਣੀ ਆ, ਚਾਹ ਪੀਓਗੇ ਤੁਸੀਂ?
ਨਹੀਂ ਨਹੀਂ, ਚਾਹ ਨਹੀਂ ਪੀਣੀ।
ਲੈ ਕੇ ਆ ਚਾਹ, ਪੁੱਛੀ ਨਹੀਂ ਹੁੰਦੀ ਚਾਹ।
ਨਹੀਂ ਨਹੀਂ।
ਉਹ ਕਈ ਵਾਰੀ ਹੁੰਦਾ ਨਾ ਅਗਲਾ ਘਰੋਂ ਹੀ ਪੀ ਕੇ ਆਇਆ ਹੁੰਦਾ ਵਾ।
ਕੋਈ ਗੱਲ ਨਹੀਂ ਪੁੱਤਰ, ਤੂੰ ਬੈਠ, ਚਾਹ ਮੈਂ ਲੈਣੀ ਜਾ ਕੇ।
ਤੁਸੀਂ ਬੈਠੋ, ਤੁਸੀਂ ਬੈਠੋ,
ਨਹੀਂ ਨਹੀਂ, ਕੋਈ ਗੱਲ ਨਹੀਂ ਭੈਣ ਜੀ।
ਚਲੋ ਛੱਡੋ ਪਰਾਂ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਨਾ ਚਾਹ ਲੈਣੀ ਆ।
ਉੱਠ ਜਾ।
ਚੱਲੀ ਆ ਮੰਮੀ, ਹੁਣ Pekiyan ਵਾਂਗੂ ਤੇ ਨੌਕਰ ਹੈ ਨਹੀਂ ਇੱਥੇ, ਆਪ ਹੀ ਕਰਨਾ ਪੈਣਾ ਵਾ।
ਆਹੋ ਮੰਮੀ, ਤੁਸੀਂ ਵੇਖ ਲਿਆ ਕਰੋ।
ਲਓ ਚਾਹ ਪੀਓ। ਆ ਮੰਮੀ ਤੁਸੀਂ ਘੱਟ ਮਿੱਠੇ ਵਾਲੀ ਪੀਂਦੇ ਜੇ ਨਾ, ਤੇ ਆ ਲਓ ਮੰਮੀ ਤੁਹਾਡੀ ਚਾਹ। ਆ ਲੈ ਸਾਹਿਲ, ਤੈਨੂੰ ਮੇਰੇ ਹੱਥ ਦੀ ਚਾਹ ਬੜੀ ਸਵਾਦ ਲੱਗਦੀ ਹੈ ਨਾ, ਫੜੋ ਆਂਟੀ ਤੁਹਾਡੀ ਚਾਹ।
ਕੱਪ ਬੜੇ ਵਧੀਆ, ਡਿਜ਼ਾਈਨ ਕਿੰਨਾ ਸੋਹਣਾ ਕੱਪ ਦਾ।
ਦੀਦੀ, ਆ ਉਹੀ ਕੱਪ ਆ ਨਾ ਜਿਹੜੇ ਆਪਾਂ ਤੁਹਾਨੂੰ ਐਰਕੀ ਦੀਵਾਲੀ ਤੇ ਦਿੱਤੇ ਸੀ?
ਹਾਂ ਸਾਹਿਲ, ਉਹ ਹੀ ਕੱਪ ਹੈਗੇ ਆ ਜਿਹੜੇ ਤੁਸੀਂ ਦਿੱਤੇ ਸੀਗੇ। ਆ ਟਰੇ
ਆਹੋ, ਟਰੇ ਨਾਲੇ ਇਹਦੇ ਆਪਾਂ ਕੈਟਲ ਵੀ ਦਿੱਤੀ ਸੀ।
ਕੈਟਲ ਮੈਂ ਰੱਖੀ ਹੋਈ ਆ, ਉਹ ਕਿੱਥੇ ਯੂਜ਼ ਕਿੱਥੇ ਆਂਦੀ ਆ। ਤੈਨੂੰ ਮੈਂ ਕਿਹਾ ਸੀ ਇੰਨਾ ਮਹਿੰਗਾ ਨਾ ਲੈ ਕੇ ਆ, ਤੂੰ ਨਾ ਇੰਨਾ ਮਹਿੰਗਾ ਲੈ ਕੇ ਆ ਗਿਆ ਵਾ।
ਲੈ, ਇੱਕੋ ਇੱਕ ਤੇ ਸਾਡੀ ਭੈਣ ਆ, ਆਪਾਂ Chaa ਨਹੀਂ ਪੂਰੇ ਕਰਨੇ ਆਪਣੇ?
ਗੱਲ ਤੇ ਸਹੀ ਆ, ਤੂੰ ਤੇ ਬੜਾ ਹੀ ਚਾਅ ਕਰਦਾ ਮੇਰਾ। ਆ ਫੜ ਭੁਜੀਆ ਖਾ ਲਾ। ਮੇਰੀ ਗੱਲ ਸੁਣ, ਮੈਂ ਨਾ ਪੀਜ਼ਾ ਆਰਡਰ ਕੀਤਾ ਆ ਵਾ, ਤੇ ਉਹ ਖਾਵਾਂਗੇ ਆਪਾਂ ਦੋਵੇਂ ਜਾਣੇ, ਠੀਕ ਹੈ ਨਾ?
ਠੀਕ ਆ।
ਨਾਲੇ ਮੰਮੀ, ਤੁਹਾਡਾ ਫੇਵਰੇਟ ਸ਼ਾਹੀ ਪਨੀਰ ਬਣਾਇਆ ਮੈਂ, ਤੇ ਨਾਲੇ ਪੁਲਾਓ ਮਟਰ ਪਾ ਕੇ, ਤੁਹਾਨੂੰ ਸਵਾਦ ਲੱਗਦੇ ਆ ਨਾ, ਉਹ ਬਣਾਏ ਆ, ਨਾਲੇ ਤੂੰ ਵੀ ਖਾ ਲਈ ਮੈਨੂੰ।
ਵੇਖ ਲਓ ਮੰਮੀ, ਦੀਦੀ ਕਿੰਨਾ ਧਿਆਨ ਰੱਖਦੇ ਤੁਹਾਡਾ।
ਗੱਲ ਸਹੀ ਆ, ਤੁਹਾਡਾ ਨਹੀਂ ਰੱਖਣਾ ਤੇ ਹੋਰ ਮੈਂ ਕਿਹਦਾ ਧਿਆਨ ਰੱਖਣਾ ਵਾ? ਹੋਰ Pekiyan 'ਚ ਮੇਰਾ ਹੈ ਕੌਣ, ਤੁਸੀਂ ਹੀ ਹੈਗੇ ਜੇ। ਫੜੋ ਮੰਮੀ, ਚਾਹ ਕਿਉਂ ਨਹੀਂ ਪੀਂਦੇ ਤੁਸੀਂ?
ਪੀਣ ਲੱਗੀ। ਫੜੋ ਭੈਣ ਜੀ।
ਕੋਈ ਨਹੀਂ, ਕੋਈ ਲੋ ਭੈਣ ਜੀ, ਲੈਣੀ।
ਨਹੀਂ ਨਹੀਂ, ਫੜੋ ਫੜੋ ਫੜੋ।
ਓਹੋ, ਮੈਨੂੰ ਤੇ ਚੇਤਾ ਹੀ ਭੁੱਲ ਗਿਆ। ਉਹ ਮੰਮੀ ਐਕਚੁਅਲੀ ਨਾ ਇਹ ਕੱਪਾਂ 'ਚ ਚਾਹ ਨਹੀਂ ਪੀਂਦੇ, ਇਹਨਾਂ ਨੂੰ ਆਦਤ ਹੈਗੀ ਸਟੀਲ ਦੇ ਗਲਾਸਾਂ 'ਚ ਪੀਣ ਦੀ।
ਸਟੀਲ ਦੇ ਗਲਾਸਾਂ 'ਚ?
ਤੇ ਹੋਰ।
ਬਸ ਕਿਰਨ, ਚੁੱਪ ਕਰ ਜਾ ਹੁਣ ਇੱਥੇ। ਤੂੰ ਕੀ ਲੱਗਾ ਹੋਇਆ ਕੀ ਕੀ ਕਰਨ? ਜਦੋਂ ਦੀ ਮੈਂ ਇੱਥੇ ਬੈਠੀ ਆ ਨਾ, Pekiyan ਦੀ ਤਾਰੀਫਾਂ, Pekiyan ਦੀ ਤਾਰੀਫਾਂ, Pekiyan ਦੀ ਤਾਰੀਫਾਂ ਸੱਸ ਦੇ ਸਾਹਮਣੇ ਹੈ। ਕਿੰਨੇ ਕੁ ਤੇਰੇ ਪੇਕੇ ਲੱਗੇ ਹੋਏ ਨੇ ਲੰਡਨ ਵੀ ਟਰਾਂਸਪੋਰਟਾਂ ਉਹਨਾਂ ਦੇ ਚੱਲਦੇ ਪਏ ਨੇ। ਠੀਕ ਹੈ, ਵਾਹਿਗੁਰੂ ਨੇ ਦਿੱਤਾ ਸਭ ਕੁਝ ਹੈਗਾ, ਸੋਹਣਾ ਖਾਂਦੇ ਪਏ ਆ, ਲੇਕਿਨ ਇਹਦਾ ਮਤਲਬ ਇਹ ਥੋੜਾ ਹੈਗਾ ਕਿ ਅਸੀਂ ਕੋਠੇ ਤੇ ਚੜ੍ਹ ਚੜ੍ਹ ਕੇ ਰੌਲਾ ਪਾਈਏ, ਆ ਮੇਰੇ ਪੇਕਿਓਂ ਆ ਗਿਆ, ਉਹ ਮੇਰੇ ਪੇਕਿਓਂ ਆ ਗਿਆ। ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨੇ ਨਾ, Pekiyan ਦਾ ਮੋਹ ਘਟਾ ਕੇ ਤੇ ਸਹੁਰਿਆਂ ਦੇ ਮੋਹ ਪਾਉਂਦੀਆਂ ਨੇ। ਇਹ ਨਹੀਂ ਹੁੰਦਾ ਹਰ ਟਾਈਮ Pekiyan ਦੇ ਗੀਤ ਗਾਉਂਦੇ ਰਹਿੰਦੀਆਂ ਨੇ। ਇਹ ਕਿੱਧਰ ਦੀ ਸਿਆਣਪ ਹੈ? ਤੈਨੂੰ ਕਿਰਨ ਮੈਂ ਕੁਛ ਸਿਖਾਇਆ ਹੈ? ਕਿੰਨੀਆਂ ਕੁ ਮੈਂ ਪੇਕੇ ਆਪਣੇ ਤਾਰੀਫਾਂ ਕਰਦੀ ਰਹਿੰਦੀ ਆ। ਇਹ ਸਭ ਕੀ, ਕਿੱਦਾਂ ਦੀ ਹੋ ਗਈ ਹੈ ਤੂੰ ਕਿਰਨ? ਕਿਰਨ, ਜੇ ਤੂੰ ਆਪਣਾ ਰਵੱਈਆ ਚੇਂਜ ਨਹੀਂ ਨਾ ਕੀਤਾ, ਇਹ ਗੱਲਾਂ ਕਰਨ ਦਾ ਤਰੀਕਾ ਨਹੀਂ ਨਾ ਬਦਲਿਆ, ਮੈਂ ਤੇਰੇ ਘਰ ਨਹੀਂ ਆਇਆ ਕਰਨਾ।
ਮੰਮੀ ਆ।
ਤੂੰ ਚੁੱਪ ਰਹਿ। ਤੈਨੂੰ ਮੈਂ ਕਹਿਣਾ ਤੂੰ ਚੁੱਪ ਰਹਿ, ਤੇ ਮੈਂ ਤੇਰੇ ਘਰ ਕਦੀ ਨਹੀਂ ਆਣਾ, ਔਰ ਤੂੰ ਵੀ ਉੱਧਰ ਨਹੀਂ ਆਣਾ। ਔਰ ਕੋਈ ਚੇਂਜ, ਮੋਬਾਈਲ ਕੈਂਸਲ ਕਰ ਵੇ ਇਹਦਾ, ਮੋਬਾਈਲ ਲੈ ਕੇ ਦੇਣਾ ਇਹਨੂੰ। ਭੈਣ ਜੀ, ਇਹਦੇ ਵੱਲੋਂ ਗਲਤੀ ਦੀ ਮਾਫੀ, ਮੈਂ ਤੁਹਾਡੇ ਕੋਲ ਮਾਫੀ ਮੰਗਦੀ ਜੇ।
ਨਹੀਂ ਭੈਣ ਜੀ, ਉਹ ਸਾਡੀ ਧੀ ਹੈ, ਕੋਈ ਗੱਲ ਨਹੀਂ, ਬੱਚਾ ਵਾ, ਕੋਈ
ਮੈਨੂੰ ਪਤਾ ਹੈ, ਉਹ ਕਰਦੀ ਵੀ ਸੀ ਨਾ ਗੱਲਾਂ ਤੇ ਤੁਹਾਡਾ ਦਿਲ ਟੁੱਟਦਾ ਪਿਆ ਸੀ। ਮੈਂ ਇੰਨੀ ਪਾਗਲ ਨਹੀਂ ਹੈਗੀ ਜਿਹੜੀ ਮੈਂ ਅੱਖਾਂ ਦੀ ਬੋਲੀ ਨਹੀਂ ਸਮਝ ਸਕਦੀ। ਮੈਨੂੰ ਸਭ ਪਤਾ ਹੈ। ਕਿਰਨ, ਬਿਲਕੁਲ ਬੜੀ ਸ਼ਰਮ ਦੀ ਗੱਲ ਹੈ ਕਿਰਨ। ਇਹ ਤੇਰੀ ਮਾਂ ਪਹਿਲਾਂ, ਮੈਨੂੰ ਤੇ ਤੂੰ ਫੋਨ ਕਰੇਂਗੀ ਨਾ ਪੁੱਤਰ ਕਿਰਨ, ਮੈਨੂੰ ਪਤਾ ਲੱਗਣਾ ਤੂੰ ਦੁੱਖ ਤਕਲੀਫ ਹੈ, ਕੀ ਹੈ ਕੀ ਨਹੀਂ, ਸਾਰੀ ਮੈਨੂੰ ਉਦੋਂ ਖੋਜ ਖਬਰ ਤੇਰੀ ਮਿਲਣੀ ਹੈ। ਸਭ ਤੋਂ ਪਹਿਲਾਂ ਤੇ ਤੇਰੇ ਕੋਲ ਇਹੀ ਹੈਗੇ ਨੇ। ਸੱਸ ਮਾਂ ਹੁੰਦੀ ਏ, ਵਿਆਹ ਤੋਂ ਬਾਅਦ ਮਾਂ 100 ਕੋਹਾਂ ਦੇ ਪਿੱਛੇ ਜਾ ਕੇ ਖਲੋ ਜਾਂਦੀ ਹੈ ਤੇ ਸੱਸ ਅੱਗੇ ਖਲੋਂਦੀ ਹੈ।
ਭੈਣ ਜੀ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਬਹੁਤ ਵਧੀਆ ਸਿੱਖਿਆ ਦੇ ਰਹੇ। ਮੈਂ ਵੀ ਕਦੋਂ ਦੀ ਵੇਖਦੀ ਪਈ ਹਾਂ, ਜਿਹੜੀ ਚੀਜ਼ ਵੇਖੀ ਹੈ, ਇਹ ਮੇਰੀ ਮੰਮੀ ਨੇ ਦਿੱਤੀ ਹੈ, ਮੇਰੀ ਮੰਮੀ ਨੇ ਦਿੱਤੀ। ਸਾਰਿਆਂ ਨੂੰ ਪਤਾ ਹੁੰਦਾ ਵਾ ਪੇਕੇ ਦਿੰਦੇ ਹੀ ਹੁੰਦੇ ਨੇ, ਪਰ ਦੱਸ ਕੇ ਕੋਈ ਬਹੁਤੀ ਗੱਲ ਹੈ।
ਕਿਰਨ, ਨਾ ਪੁੱਤਰ, ਐਦਾਂ ਨਹੀਂ। ਜੋ ਪੇਕੇ ਚੀਜ਼ ਦੇਣ ਵੀ ਨਾ, ਆਪਣੀ ਸੱਸ ਨੂੰ ਵਡਿਆਈ ਦਾ। ਸਭ ਤੋਂ ਪਹਿਲਾਂ ਲਿਆ ਕੇ ਸੱਸ ਮਾਂ ਦੇ ਅੱਗੇ ਰੱਖੀ ਦੀ ਚੀਜ਼, ਇਹ ਵੇਖੋ ਮੰਮੀ ਨੇ ਦਿੱਤੀ ਇਹ ਚੀਜ਼। ਇਹ ਥੋੜ੍ਹਾ ਹੁੰਦਾ ਆਪ ਖੁੱਦਰ ਪ੍ਰਧਾਨ ਬਣੇ ਰਹੋ। ਇਹ ਸਭ ਤੈਨੂੰ ਕਿੰਨੇ ਸਿਖਾਇਆ? ਇਹ ਕਿਦੋਂ ਤੇਰੀ ਸੋਚ ਹੋ ਗਈ ਐਵੇਂ ਦੀ?
ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਨਾ ਭਟਕ ਗਈ ਸੀ। ਮੈਂ ਨਾ ਤੁਹਾਡੇ ਮੋਹ ਦੇ ਵਿੱਚ ਇੰਨੀ ਅੰਨੀ ਹੋ ਗਈ ਸੀ ਕਿ ਮੈਂ ਆਪਣੀ ਸੱਸ ਨੂੰ ਕੁਛ ਨਹੀਂ ਸਮਝਦੀ ਸੀ। ਬਸ ਮੈਨੂੰ ਆਪਣੇ ਪੇਕੇ ਹੀ ਵੇਖਦੇ ਸੀਗੇ ਕਿ ਮੇਰੇ ਪੇਕੇ ਤੇ ਬੜੇ ਰਹੀਸ ਹੈਗੇ ਆ, ਮੈਂ ਜੋ ਕਵਾਂਗੀ ਉਹ ਮਿੰਟ 'ਚ ਪੂਰੀ ਕਰ ਦੇਣਗੇ, ਤੇ ਆਪਣੇ ਸਹੁਰੇ ਵਾਲਿਆਂ ਨੂੰ ਕੁਛ ਨਹੀਂ ਸਮਝਦੀ ਸੀ। ਤੇ ਮੰਮੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ।
ਕੋਈ ਨਹੀਂ ਪੁੱਤ,
ਤੁਸੀਂ ਅੱਜ ਤੱਕ ਮੈਨੂੰ ਕੁਛ ਨਹੀਂ ਕਿਹਾ। ਮੈਂ ਇੰਨਾ ਤੁਹਾਡੇ ਨਾਲ ਬੁਰਾ ਵੀ ਕਰਦੀ ਰਹੀ, ਤੁਹਾਨੂੰ ਬੋਲਦੀ ਵੀ ਰਹੀ, ਤੁਹਾਡੇ ਸਾਹਮਣੇ ਤੁਹਾਡੀ ਬੇਇੱਜ਼ਤੀ ਤੇ ਆਪਣੀ ਮਾਂ ਦੀ ਤਾਰੀਫ ਕਰਦੀ ਰਹੀ, ਪਰ ਮਜਾਲ ਆ ਤੁਸੀਂ ਕਦੀ ਵੀ ਕਿਸੇ ਨੂੰ ਕੁਛ ਕਿਹਾ ਹੋਵੇ ਮੇਰੇ ਬਾਰੇ ਜਾਂ ਮੈਨੂੰ ਹੀ ਕੁਛ ਕਿਹਾ ਹੋਵੇ।
ਕੋਈ ਨਹੀਂ ਪੁੱਤ, ਤੂੰ ਮੇਰੀ ਧੀ ਹੈ, ਧੀਆਂ ਦਾ ਥੋੜ੍ਹੀ ਕੋਈ ਗੁੱਸਾ ਕਰਦਾ ਵਾ। ਕੋਈ ਗੱਲ ਭੈਣ ਜੀ, ਤੁਸੀਂ ਟੈਨਸ਼ਨ ਨਾ ਲੈਣਾ ਕੋਈ ਵੀ। ਫਿਰ ਕੀ ਹੋਇਆ, ਬੱਚਾ ਹੀ ਸਮਝ ਆ ਗਈ ਹੈ ਨਾ ਉਹਨੂੰ, ਹੁਣ ਨਹੀਂ ਕਰੇਗੀ ਇਸ।
ਕਿਰਨ, ਇਹਨੂੰ ਮਾਂ ਕਹਿੰਦੇ ਆ, ਸੱਸ ਮਾਂ ਇਹਨੂੰ ਕਹਿੰਦੇ।
ਸਹੀ ਗੱਲ ਆ ਮੰਮੀ, ਸੱਸ ਵੀ ਮਾਂ ਹੀ ਹੁੰਦੀ ਹੈ।
ਬਿਲਕੁਲ। ਤੇ Pekiyan ਵਿੱਚ ਦੇ ਮੋਹ ਵਿੱਚ ਇੰਨਿਆਂ ਵੀ ਨਹੀਂ ਅੰਨਿਆ ਹੋਈਦਾ ਕਿ ਚੰਗਾ ਮਾੜਾ ਵੇਖਣਾ ਹੀ ਭੁੱਲ ਜਾਈਏ ਅਸੀਂ।
ਠੀਕ ਆ ਮੰਮੀ, ਮੈਂ ਤੇ ਸਮਝ ਗਈ ਆ, ਹੁਣ ਬਾਕੀਆਂ ਨੂੰ ਵੀ ਆਪਾਂ ਸਮਝਾ ਦਈਏ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਮੰਮੀ ਪਿੱਛੇ ਬੈਠੇ, ਮੰਮੀ ਦੇ ਸਾਹੀ ਲਾਏ ਆ ਬੜੀ ਦੂਰੋਂ, ਤੇ ਆਪਾਂ ਪਿੱਛੇ ਸਟੋਰੀ ਬਣਾ ਲਈ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ?
ਚਾਹ ਪੀ ਲਓ, ਚਾਹ ਠੰਡੀ ਹੋਈ।
ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ।
ਪੀਓ ਪੀਓ।
ਤੇ ਮੇਰੇ ਮਗਰੋਂ ਇਹਨਾਂ ਨੇ ਸਟੋਰੀ ਬਣਾਈ Pekiyan ਦਾ Chaa, ਤੇ ਵਾਕਈ ਬਹੁਤ ਸੋਹਣਾ ਕੰਮ ਕੀਤਾ ਇਹਨਾਂ ਨੇ ਆ ਕੇ। ਮੈਂ ਲਾਸਟ ਤੇ ਆਈ ਆ, ਪਰ ਮੈਂ ਦੇਖ ਰਹੀ ਸੀ, ਪਰ ਸਭ ਨੇ ਡਾਇਲੋਗ ਆਪਣੇ ਬਹੁਤ ਵਧੀਆ ਢੰਗ ਨਾਲ ਕੀਤੇ। ਬੜਾ ਵਧੀਆ ਇਹਨਾਂ ਨੇ ਸਭ ਨੇ ਇੱਕ ਟੀਮ ਨੇ ਰਲ ਕੇ ਕੰਮ ਕੀਤਾ, ਤੇ ਮੈਂ ਬਹੁਤ ਖੁਸ਼ ਹੈਗੀ ਆ ਕਿ ਮੇਰੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਆ ਔਰ ਮੇਰੀ ਟੀਮ ਦੇ ਚਰਚੇ ਬਹੁਤ ਦੂਰ ਦੂਰ ਤੱਕ ਹੋ ਰਹੇ ਆ। ਇਹ ਆਉਣ ਵਾਲੇ ਸਮੇਂ ਤੁਹਾਨੂੰ ਸਭ ਨੂੰ ਜਲਦੀ ਪਤਾ ਲੱਗੇਗਾ। Thank you so much ਜੀ।
ਸਭ ਤੁਹਾਡੇ ਪਿਆਰ ਦਾ ਸਦਕਾ, ਤੁਹਾਡੇ ਪਿਆਰ ਦਾ ਸਦਕਾ।
ਚਲੋ ਜੀ,
ਸਾਨੂੰ ਇੱਥੇ ਆ ਕੇ ਇੰਨਾ ਪਿਆਰ ਮਿਲਦਾ ਕਿ ਹੱਦ ਤੋਂ ਜ਼ਿਆਦਾ।
ਚਲੋ ਜੀ, thank you ਜੀ।
ਚਲੋ ਜੀ, thank you ਜੀ।
ਚਲੋ ਜੀ, ਜੇ ਸਟੋਰੀ ਤੁਹਾਨੂੰ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੀਆਂ ਕੁੜੀਆਂ ਇਤਨਾ ਕਰਦੀਆਂ ਵਾ, ਆਪਣੀ ਸੱਸ ਨੂੰ ਪਿੱਛੇ ਛੱਡ ਕੇ ਆਪਣੀ ਮਾਂ ਨੂੰ ਪਹਿਲ ਦਿੰਦੀ ਆ, ਮਾਂ ਨੂੰ ਠੀਕ ਹੈ ਪੁੱਛਣਾ ਵੀ ਚਾਹੀਦਾ, ਪਰ ਇੰਨਾ ਨਹੀਂ ਕਿ ਗੱਲ ਗੱਲ ਤੇ ਸੱਸ ਦੀ ਬੇਇੱਜ਼ਤੀ ਤੇ Pekiyan ਨੂੰ ਹਮੇਸ਼ਾ ਫਸਟ ਨੰਬਰ ਤੇ ਰੱਖਣਾ ਕਿ ਆਹ ਤੇ ਮੇਰੇ Pekiyan ਨੇ ਦਿੱਤਾ, ਆਹ ਤੇ ਮੇਰੇ Pekiyan ਨੇ ਕੀਤਾ, ਤੇ ਸੱਸ ਦੇ ਦਿਲ ਤੇ ਕੀ ਬੀਤਦਾ ਹੋਊਗਾ ਇਹ ਵੀ ਤੁਸੀਂ ਸੋਚੋ। ਤੇ ਇਹੋ ਹੀ ਜੇ ਤੁਹਾਡੀ ਭਾਬੀ ਤੁਹਾਡੀ ਮਾਂ ਨਾ ਕਰੇ, ਤੁਹਾਡੇ ਦਿਲ ਤੇ ਕੀ ਬੀਤੂਗੀ? ਇਹ ਸਾਰੀਆਂ ਗੱਲਾਂ ਮੱਦੇ ਨਜ਼ਰ ਰੱਖਦੇ ਹੋਏ ਤੁਸੀਂ ਇਹ ਸਾਰਾ ਕੁਝ ਕਰਿਆ ਕਰੋ। ਚਲੋ ਜੀ, Pekiyan ਦਾ ਚਾਅ ਕਰਨਾ ਚਾਹੀਦਾ ਵਾ, ਪਰ ਇੰਨਾ ਵੀ ਨਹੀਂ ਕਰਨਾ ਚਾਹੀਦਾ
ਇੰਨਾ ਵੀ ਨਹੀਂ ਕਰ ਸੱਸ ਨੂੰ ਭੁੱਲ ਜਾਓ।
ਹਾਂ, ਕਿ ਸਹੁਰਿਆਂ ਦਾ ਪਰਿਵਾਰ ਹੀ ਭੁੱਲ ਜੇ।
ਕਿ ਸੱਸ ਨੂੰ ਭੁੱਲ ਜਾਓ।
ਸੱਸ ਨੂੰ ਸਟੀਲ ਦੇ ਗਲਾਸਾਂ ਤੱਕ ਪਹੁੰਚਾ ਦਿਓ।
ਸੱਸ ਨੇ ਮਾੜੇ ਜਿਹੇ ਨੇ ਕਿਹਾ ਮਸਾਲਾ ਤੋਂ ਭੁੰਨਿਆ, ਆਲੂ ਮਟਰ ਬਣਾ ਦੀ, ਨਾ ਜੀ ਨਾ, ਉਹ ਨਹੀਂ ਬਣਨੇ।
ਕੋਈ ਕੋਈ ਗੱਲ ਨਹੀਂ ਜੀ,
ਚਲੋ ਜੀ, ਸਟੋਰੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਦੱਸਿਓ ਕਿ ਕਿੰਨਾ ਕਿੰਨਾ ਨਾਲ ਇਸ ਤਰ੍ਹਾਂ ਹੁੰਦਾ ਵਾ। ਚਲੋ ਜੀ, bye bye, thank you ਜੀ।
ਚਲੋ thank you ਜੀ।